ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ ਨੌਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜਹਾਜ਼ ਉੱਡਦਾ ਹੋਇਆ ਆਪਣੀ ਮੰਜ਼ਿਲ ਵੱਲ ਨੂੰ ਵਧਦਾ ਜਾ ਰਿਹਾ ਸੀ। ਜੋਬਨ ਨੂੰ ਸੁੱਤੀ ਪਈ ਨੂੰ ਤਾਂ ਪਤਾ ਹੀ ਨਾ ਲੱਗਿਆ ਉਹ ਕਦੋਂ ਆਪਣੀ ਮੰਜ਼ਿਲ ਤੇ ਪਹੁੰਚ ਗਈ। ਜਦ ਗੁਰੀ ਨੇ ਉਸ ਨੂੰ ਉਠਾਇਆ ਤਾਂ ਉਸ ਨੂੰ ਪਤਾ ਲੱਗਾ ਕਿ ਉਹ ਅਮਰੀਕਾ ਪਹੁੰਚ ਚੁੱਕੇ ਆ। ਗੁਰੀ ਨੇ ਉਸ ਨੂੰ ਬੈਗ ਚੋਂ ਕੱਢ ਕੇ ਮੋਟੇ ਕੱਪੜੇ ਪਾਉਣ ਲਈ ਦਿੱਤੇ। ਜਹਾਜ਼ ਏਅਰਪੋਰਟ ਤੇ ਲੈਂਡ ਹੋਇਆ ਤਾਂ ਸਾਰੀਆਂ ਸਵਾਰੀਆਂ ਉਤਰ ਕੇ ਹੌਲੀ-ਹੌਲੀ ਬਾਹਰ ਨੂੰ ਜਾਣ ਲੱਗੀਆਂ। ਗੁਰੀ ਹੁਣੀ ਵੀ ਬਾਹਰ ਆਏ ਤੇ ਆ ਕੇ ਬੈਲਟ ਤੋਂ ਆਪਣਾ ਸਮਾਨ ਚੱਕਿਆ ਤੇ ਫਿਰ ਏਅਰਪੋਰਟ ਤੋਂ ਬਾਹਰ ਆ ਗਏ। ਜਦੋਂ ਉਹ ਬਾਹਰ ਆਏ ਤਾਂ ਗੱਡੀ ਬਾਹਰ ਪਾਰਕਿੰਗ 'ਚ ਪਹਿਲਾਂ ਹੀ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਫਿਰ ਉਹ ਸਾਰੇ ਗੱਡੀ 'ਚ ਬੈਠ ਕੇ ਆਪਣੇ ਘਰ ਨੂੰ ਚੱਲ ਪਏ। ਬਾਹਰ ਚਾਰੇ ਪਾਸੇ ਬਰਫ਼ ਦੇ ਕਾਰਨ ਹਰ ਚੀਜ਼ ਸਫੇਦੀ ਦੀ ਚਾਦਰ ਨਾਲ ਢਕੀ ਹੋਈ ਸੀ। ਜੋਬਨ ਗੱਡੀ 'ਚ ਬੈਠੀ ਬਾਹਰ ਦੇ ਨਜ਼ਾਰੇ ਦੇਖ ਰਹੀ ਸੀ। ਘੰਟੇ ਕੁ ਪਿੱਛੋਂ ਉਹ ਸਾਰੇ ਆਪਣੇ ਘਰ ਪਹੁੰਚ ਗਏ। ਗੁਰੀ ਗੱਡੀ 'ਚੋਂ ਉਤਰ ਕੇ ਜੋਬਨ ਵਾਲੀ ਸਾਈਡ ਦੀ ਬਾਰੀ ਖੋਲ੍ਹਦੇ ਹੋਏ ਕਹਿਣ ਲੱਗਾ, ਜੋਬਨ, ਆ ਜਾ ਬਾਹਰ, ਤੇਰਾ ਸਹੁਰਾ ਘਰ ਆ ਗਿਆ। ਜਦ ਜੋਬਨ ਦਾ ਗੁਰੀ ਨੇ ਹੱਥ ਫੜ ਕੇ ਗੱਡੀ 'ਚੋਂ ਬਾਹਰ ਆਈ ਤਾਂ ਸਾਹਮਣੇ ਮਹਿਲਾਂ ਵਰਗਾ ਘਰ ਦੇਖ ਕੇ ਹੈਰਾਨ ਹੁੰਦੇ ਹੋਏ ਕਹਿਣ ਲੱਗੀ, ਇਹ ਆਪਣਾ ਘਰ ਆ ਗੁਰੀ? ਗੁਰੀ, ਹਾਂਜੀ, ਇਹ ਆ ਸਾਡੇ ਸੁਪਨਿਆਂ ਦਾ ਮਹਿਲ। ਚਲੋ ਤੁਸੀਂ ਬੇਬੇ ਨਾਲ ਅੰਦਰ ਜਾਓ ਤਾਂ ਮੈਂ ਸਮਾਨ ਲੈ ਕੇ ਆਉਣਾ ਹਾਂ। ਜੋਬਨ ਨੂੰ ਉਸਦੀ ਬੇਬੇ ਆਪਣੇ ਨਾਲ ਘਰ ਦੇ ਅੰਦਰ ਲੈ ਕੇ ਤੁਰ ਪਈ। ਆ ਕੇ ਫਿਰ ਉਹਨਾਂ ਨੇ ਆਪਣੇ ਪਰਸ 'ਚੋਂ ਚਾਬੀ ਕੱਢ ਕੇ ਮੇਨ ਦਰਵਾਜ਼ੇ ਦਾ ਲੌਕ ਖੋਲ੍ਹਿਆ। ਜਦੋਂ ਉਹ ਦੋਵੇਂ ਘਰ ਦੇ ਅੰਦਰ ਗਏ ਤਾਂ ਜੋਬਨ ਇੰਨਾ ਵੱਡਾ ਘਰ ਦੇਖ ਕੇ ਕਹਿਣ ਲੱਗੀ, ਮੰਮੀ ਜੀ, ਇਹ ਘਰ ਨਹੀਂ, ਇਹ ਤਾਂ ਮਹਿਲ ਹੈ। ਜਦ ਜੋਬਨ ਥੋੜ੍ਹਾ ਜਿਹਾ ਘਰ ਦੇ ਅੰਦਰ ਆਈ ਤਾਂ ਉਸ ਦਾ ਪੈਰ ਖਾਲੀ ਬੋਤਲ ਨਾਲ ਟਕਰਾਇਆ। ਜੋਬਨ ਬੋਤਲ ਚੁੱਕਦੇ ਹੋਏ ਕਹਿਣ ਲੱਗੀ, ਮੰਮੀ ਜੀ, ਆਹ ਕੀ? ਜਿਸ ਘਰ ਵਿੱਚ ਹਰ ਵੇਲੇ ਗੁਰੂਆਂ ਦੀ ਬਾਣੀ ਦਾ ਜਾਪ ਹੁੰਦਾ ਹੋਵੇ, ਉਸ ਘਰ ਵਿੱਚ ਇਸ ਸ਼ਰਾਬ ਦੀ ਬੋਤਲ ਦਾ ਕੀ ਕੰਮ ਹੈ? ਇਸ ਤੋਂ ਪਹਿਲਾਂ ਉਸ ਦੀ ਬੇਬੇ ਕੁਝ ਕਹਿੰਦੀ, ਗੁਰੀ ਸਮਾਨ ਲੈ ਕੇ ਅੰਦਰ ਆਇਆ ਤੇ ਦਰਵਾਜ਼ਾ ਬੰਦ ਕਰਦੇ ਹੋਏ ਕਹਿਣ ਲੱਗਾ, ਹੁਣ ਸੱਸ ਨੂੰਹ ਸਾਰੀਆਂ ਗੱਲਾਂ ਦਰਵਾਜ਼ੇ 'ਚ ਹੀ ਖੜ੍ਹੇ ਹੋ ਕੇ ਕਰਨੀਆਂ ਜਾਂ ਅੰਦਰ ਵੀ ਜਾਣਗੀਆਂ? ਫਿਰ ਗੁਰੀ ਉਹਨਾਂ ਨੂੰ ਲੈ ਕੇ ਅੰਦਰ ਨੂੰ ਚੱਲ ਪਿਆ। ਜਦੋਂ ਉਹ ਹਾਲ ਦੇ ਅੰਦਰ ਨੂੰ ਆਏ ਤਾਂ ਸੋਫਿਆਂ ਤੇ ਕੱਪੜਿਆਂ ਦਾ ਖਿਲਾਰਾ ਪਿਆ ਹੋਇਆ ਸੀ। ਜਗ੍ਹਾ ਜਗ੍ਹਾ ਤੇ ਜੁੱਤੀਆਂ ਵਿਖਰੀਆਂ ਹੋਈਆਂ ਸਨ। ਕੋਈ ਵੀ ਚੀਜ਼ ਆਪਣੇ ਠਿਕਾਣੇ ਤੇ ਨਹੀਂ ਸਨ। ਆਪਣੀ ਬੇਬੇ ਨੂੰ ਉਹਨਾਂ ਦੇ ਕਮਰੇ 'ਚ ਛੱਡਣ ਤੋਂ ਬਾਅਦ ਗੁਰੀ ਜੋਬਨ ਨੂੰ ਨਾਲ ਲੈ ਕੇ ਆਪਣੇ ਕਮਰੇ 'ਚ ਆ ਗਿਆ। ਜਦ ਅੰਦਰ ਆ ਕੇ ਦਰਵਾਜ਼ਾ ਬੰਦ ਕਰਕੇ ਗੁਰੀ ਜੋਬਨ ਦੇ ਕੋਲ ਆ ਕੇ ਬੈਠਾ ਤਾਂ ਜੋਬਨ ਕਹਿਣ ਲੱਗੀ, ਗੁਰੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਗੁਰੀ, ਇੱਕ ਕਿਉਂ ਜੀ, ਦੋ ਕਰਾਂਗੇ, ਪਰ ਪਹਿਲਾਂ ਤੁਸੀਂ ਆਰਾਮ ਕਰ ਲਵੋ। ਜੋਬਨ, ਨਹੀਂ, ਮੈਂ ਆਰਾਮ ਬਾਅਦ 'ਚ ਕਰਾਂਗੀ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ, ਜਿਸ ਘਰ ਦੇ ਸਾਰੇ ਹਾਲ 'ਚ ਗੁਰੂਆਂ ਪੀਰਾਂ ਦੀਆਂ ਤਸਵੀਰਾਂ ਲੱਗੀਆਂ ਹਨ, ਉਸ ਘਰ 'ਚ ਸ਼ਰਾਬ ਦੀਆਂ ਬੋਤਲਾਂ ਦਾ ਕੀ ਕੰਮ ਆ?
ਜਿੱਥੇ ਤੱਕ ਮੈਨੂੰ ਪਤਾ ਆ, ਤੁਸੀਂ ਤਾਂ ਸ਼ਰਾਬ ਨਹੀਂ ਪੀਂਦੇ, ਫਿਰ ਹੋਰ ਇਹ ਕਿਸ ਦੇ ਕੰਮ ਆ? ਗੁਰੀ, ਦੇਖ ਜੋਬਨ, ਮੈਂ ਤੈਨੂੰ ਹੌਲੀ-ਹੌਲੀ ਸਭ ਕੁਝ ਦੱਸਾਂਗਾ। ਤੂੰ ਹਲੇ ਹੁਣੇ ਤਾਂ ਇੰਨੇ ਲੰਮੇ ਸਫ਼ਰ ਤੋਂ ਆਈ ਆ, ਥੋੜਾ ਆਰਾਮ ਕਰ ਲਾ, ਮੈਂ ਬਾਅਦ 'ਚ ਸਭ ਕੁਝ ਦੱਸ ਦੇਵਾਂਗਾ। ਜੋਬਨ, ਗੁਰੀ, ਮੈਂ ਤੁਹਾਡੇ ਨਾਲ ਵਾਹਿਗੁਰੂ ਜੀ ਦੀ ਹਜ਼ੂਰੀ 'ਚ ਲਾਮਾ ਲੈ ਕੇ ਤੁਹਾਨੂੰ ਆਪਣਾ ਜੀਵਨ ਸਾਥੀ ਚੁਣਿਆ ਆ। ਹੁਣ ਮੈਂ ਵੀ ਤੁਹਾਡੀ ਜ਼ਿੰਦਗੀ ਦਾ ਇੱਕ ਹਿੱਸਾ ਆ। ਮੈਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਆ ਨਾ, ਮੇਰੇ ਘਰ ਵਿੱਚ ਆਖਿਰ ਹੋ ਕੀ ਰਿਹਾ ਏ? ਗੁਰੀ, ਜੋਬਨ, ਤੈਨੂੰ ਮੇਰੇ ਪਿਆਰ ਤੇ ਭਰੋਸਾ ਆ ਨਾ? ਜੋਬਨ, ਖੁਦ ਤੋਂ ਵੀ ਜ਼ਿਆਦਾ ਆ। ਗੁਰੀ, ਬਸ ਫਿਰ ਮੈਂ ਸਹੀ ਟਾਈਮ ਆਉਣ ਤੇ ਤੈਨੂੰ ਸਭ ਦੱਸ ਦੇਵਾਂਗਾ, ਪਰ ਫਿਲਹਾਲ ਤੂੰ ਆਰਾਮ ਕਰ ਲੈ। ਕੱਲ੍ਹ ਨੂੰ ਮੈਂ ਤੈਨੂੰ ਘਰ ਦੇ ਬਾਕੀ ਮੈਂਬਰਾਂ ਨਾਲ ਵੀ ਮਿਲਵਾ ਦੇਵਾਂਗਾ। ਜੋਬਨ ਫਿਰ ਨਾ ਚਾਹੁੰਦੇ ਹੋਏ ਵੀ ਗੁਰੀ ਦੀ ਗੋਦ 'ਚ ਸਿਰ ਰੱਖ ਕੇ ਪੈ ਗਈ। ਉਸ ਨੂੰ ਪਈ ਨੂੰ ਕਦੋਂ ਨੀਂਦ ਆ ਗਈ, ਉਸ ਨੂੰ ਕੁਝ ਪਤਾ ਹੀ ਨਾ ਚੱਲਿਆ। ਜਦ ਉਸ ਦੀ ਜਾਗ ਖੁੱਲੀ ਤਾਂ ਉਸਨੇ ਖੁਦ ਨੂੰ ਰਜਾਈ 'ਚ ਪਾਇਆ। ਸਾਹਮਣੇ ਦੀਵਾਰ ਤੇ ਲੱਗੀ ਘੜੀ ਤੇ ਰਾਤ ਦੇ 9 ਵੱਜ ਰਹੇ ਸਨ। ਜਦ ਉੱਠ ਕੇ ਬਾਹਰ ਜਾਣ ਲੱਗੀ ਤਾਂ ਉਸੇ ਟਾਈਮ ਗੁਰੀ ਖਾਣਾ ਲੈ ਕੇ ਕਮਰੇ ਦੇ ਅੰਦਰ ਆ ਗਿਆ। ਫਿਰ ਗੁਰੀ ਕਹਿਣ ਲੱਗਾ, ਜੋਬਨ, ਪਹਿਲਾਂ ਰੋਟੀ ਖਾ ਲਓ। ਜੋਬਨ, ਗੁਰੀ, ਮੈਂ ਘਰ ਗੱਲ ਕਰਨੀ ਆ, ਬੇਬੇ ਬਾਪੂ ਦੀ ਬਹੁਤ ਯਾਦ ਆ ਰਹੀ ਆ। ਫਿਰ ਗੁਰੀ ਨੇ ਆਪਣੀ ਜੇਬ 'ਚੋਂ ਫੋਨ ਕੱਢ ਕੇ ਨੰਬਰ ਮਿਲਾ ਕੇ ਜੋਬਨ ਨੂੰ ਫੜਾ ਦਿੱਤਾ। ਆਪਣੇ ਫੋਨ ਤੇ ਬਾਹਰ ਦੇ ਕਿਸੇ ਅਣਜਾਣ ਨੰਬਰ ਤੋਂ ਆ ਰਹੀ ਕਾਲ ਦੇਖ ਕੇ ਬਚਨਾ ਫੋਨ ਚੱਕ ਕੇ ਕਹਿਣ ਲੱਗਾ, ਹੈਲੋ ਭਾਈ, ਕੌਣ ਬੋਲਦਾ? ਸਤਿ ਸ਼੍ਰੀ ਅਕਾਲ ਬਾਪੂ ਜੀ, ਮੈਂ ਜੋਬਨ ਬੋਲਦੀ ਹਾਂ। ਆਪਣੀ ਧੀ ਦੀ ਆਵਾਜ਼ ਸੁਣ ਕੇ ਬਚਨਾ ਖੁਸ਼ ਹੁੰਦੇ ਹੋਏ ਕਹਿਣ ਲੱਗਾ, ਸਤਿ ਸ਼੍ਰੀ ਅਕਾਲ ਧੀਏ, ਹੋਰ ਤੁਸੀਂ ਠੀਕ ਠਾਕ ਪਹੁੰਚ ਗਏ ਸੀ ਨਾ? ਹੋਰ ਘਰ ਪਰਿਵਾਰ ਸਭ ਰਾਜੀ ਖੁਸ਼ੀ ਆ ਨਾ? ਜੋਬਨ, ਹਾਂਜੀ ਬਾਪੂ ਜੀ, ਸਭ ਠੀਕ ਠਾਕ ਆ। ਤੁਸੀਂ ਸੁਣਾਓ, ਘਰ ਸਭ ਕਿਵੇਂ ਆ? ਬੇਬੇ, ਹਰਲੀਨ ਤੇ ਜੈਸਮੀਨ ਉਹ ਸਭ ਕਿਵੇਂ ਨੇ? ਬਾਪੂ, ਇੱਥੇ ਸਭ ਠੀਕ ਠਾਕ ਆ ਧੀਏ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰੀਂ। ਜੋਬਨ, ਬਾਪੂ ਜੀ, ਤੁਸੀਂ ਕਿਵੇਂ ਹੋ? ਸਿਹਤ ਕਿਵੇਂ ਆ ਤੁਹਾਡੀ? ਬਾਪੂ, ਤੇਰੇ ਨਾਲ ਗੱਲ ਹੋ ਗਈ ਧੀਏ, ਮੈਂ ਵੀ ਠੀਕ ਆ। ਚਲੋ ਮੈਂ ਹੁਣ ਖੇਤ ਦਾ ਕੰਮ ਕਰ ਲਵਾਂ, ਆਪਾਂ ਫੇਰ ਗੱਲ ਕਰਾਂਗੇ। ਤੁਸੀਂ ਖਿਆਲ ਰੱਖਣਾ ਆਪਣਾ, ਹੱਸਦੇ ਵਸਦੇ ਰਹੋ ਪੁੱਤ। ਚੰਗਾ ਫਿਰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਕਹੀਂ। ਇੰਨਾ ਕਹਿ ਬਚਨੇ ਨੇ ਫੋਨ ਕੱਟ ਦਿੱਤਾ। ਫਿਰ ਜੋਬਨ ਫੋਨ ਗੁਰੀ ਨੂੰ ਫੜਾਉਂਦੇ ਹੋਏ ਕਹਿਣ ਲੱਗੀ, ਗੁਰੀ, ਤੁਸੀਂ ਖਾਧੀ ਰੋਟੀ ਕਿ ਨਹੀਂ? ਗੁਰੀ, ਹਾਲੇ ਕਿੱਥੇ। ਫਿਰ ਜੋਬਨ ਉਸ ਦਾ ਹੱਥ ਫੜ ਕੇ ਆਪਣੇ ਕੋਲ ਬਿਠਾਉਂਦੇ ਹੋਏ ਕਹਿਣ ਲੱਗੀ, ਆਓ ਅੱਜ ਮੈਂ ਆਪਣੇ ਸੋਹਣੇ ਨੂੰ ਆਪਣੇ ਹੱਥਾਂ ਨਾਲ ਰੋਟੀ ਖਵਾਉਣੀ ਆ। ਕਹਿ ਕੇ ਬੁਰਕੀ ਤੋੜ ਕੇ ਉਸਦੇ ਮੂੰਹ 'ਚ ਪਾਈ। ਇੱਦਾਂ ਹੀ ਦੋਨਾਂ ਨੇ ਰੋਟੀ ਖਾਧੀ ਤੇ ਗੁਰੀ ਭਾਂਡੇ ਰਸੋਈ 'ਚ ਲੈ ਗਿਆ। ਫਿਰ ਆਪਣੇ ਕਮਰੇ 'ਚ ਆ ਕੇ ਜੋਬਨ ਨਾਲ ਰਜਾਈ 'ਚ ਲੁੱਕ ਗਿਆ। ਉਸ ਨੂੰ ਚੁੱਪ ਕਰਕੇ ਪਏ ਨੂੰ ਦੇਖ ਕੇ ਜੋਬਨ ਉਸ ਦਾ ਮੂੰਹ ਆਪਣੇ ਵੱਲ ਕਰਦੇ ਹੋਏ ਕਹਿਣ ਲੱਗੀ, ਕੀ ਹੋਇਆ ਸੋਹਣੇ, ਤੁਸੀਂ ਚੁੱਪ-ਚੁੱਪ ਜਿਹੇ ਕਿਉਂ? ਗੁਰੀ, ਨਹੀਂ ਕੁਝ ਨਹੀਂ, ਬਸ ਸੋਚ ਰਿਹਾ ਸੀ ਤੁਹਾਨੂੰ ਆਪਣੇ ਘਰ ਦੇ ਬਾਰੇ ਕਿਵੇਂ ਦੱਸਾਂ। ਜੋਬਨ, ਬੋਲ ਕੇ ਦੱਸੋ, ਹੋਰ ਕਿਵੇਂ ਦੱਸੋਗੇ? ਗੁਰੀ, ਜੋਬਨ ਦੇਖ, ਘਰ ਵਿੱਚ ਤੈਨੂੰ ਭੂਆ, ਗੁਰਬਾਣੀ ਜਾਂ ਜੈਰੀ ਕੁਝ ਵੀ ਕਹੇ, ਤੂੰ ਉਹਨਾਂ ਦੀਆਂ ਗੱਲਾਂ ਤੇ ਜ਼ਿਆਦਾ ਧਿਆਨ ਨਹੀਂ ਦੇਣਾ, ਕਿਉਂਕਿ ਆਪਣੀ ਆਦਤ ਅਨੁਸਾਰ ਉਹਨਾਂ ਨੇ ਤੁਹਾਨੂੰ ਬਹੁਤ ਤੰਗ ਕਰਨਾ ਆ। ਹਰ ਕੰਮ 'ਚ ਨੁਕਸ ਕੱਢਣਗੇ, ਹਰ ਆਏ ਗਏ ਸਾਹਮਣੇ ਲਾ ਲਾ ਗੱਲਾਂ ਵੀ ਸੁਣਾਉਣਗੇ। ਤੁਸੀਂ ਬਸ 1-2 ਮਹੀਨੇ ਚੁੱਪ ਕਰਕੇ ਸਭ ਕੁਝ ਦੇਖਣਾ ਆ, ਇਹ ਕੀ ਕਰਦੇ ਨੇ। ਉਸ ਤੋਂ ਬਾਅਦ ਇਹਨਾਂ ਨੂੰ ਕਿਵੇਂ ਸੁਧਾਰਨਾ ਆ, ਇਸ ਦੀ ਜ਼ਿੰਮੇਵਾਰੀ ਤੁਹਾਡੀ ਆ। ਮੈਂ ਤੁਹਾਡੇ ਕਿਸੇ ਕੰਮ 'ਚ ਨਹੀਂ ਆਵਾਂਗਾ। ਇੱਕ ਗੱਲ ਹੋਰ, ਮੈਂ ਆਪਣੀ ਜਾਇਦਾਦ 'ਚੋਂ 50% ਜਾਇਦਾਦ ਤੁਹਾਡੇ ਨਾਮ ਤੇ ਕਰ ਦਿੱਤੀ ਆ। ਆ ਲਓ ਫੜੋ, ਆਪਣੇ ਪੇਪਰ ਸਾਂਭ ਲਓ, ਕਹਿ ਕੇ ਉਸ ਨੂੰ ਫਾਈਲ ਫੜਾ ਦਿੱਤੀ। ਜੋਬਨ ਹੈਰਾਨੀ ਨਾਲ ਉਸਦੇ ਚਿਹਰੇ ਵੱਲ ਦੇਖਦੀ ਹੋਈ ਕਹਿਣ ਲੱਗੀ, ਇਹ ਤੁਸੀਂ ਕੀ ਕੀਤਾ? ਮੈਂ ਤਾਂ ਹਲੇ ਕੱਲ੍ਹ ਦੀ ਵਿਆਹ ਕੇ ਤੁਹਾਡੇ ਘਰ ਆਈ ਹਾਂ, ਤੁਸੀਂ ਇੰਨਾ ਕੁਝ ਮੇਰੇ ਨਾਮ ਕਰ ਦਿੱਤਾ ਏ। ਨਾਲੇ ਮੰਮੀ ਜੀ ਨੂੰ ਇਸ ਦੇ ਬਾਰੇ ਕੁਝ ਪਤਾ ਆ? ਗੁਰੀ, ਜੋਬਨ, ਮੈਂ ਬੇਬੇ ਨਾਲ ਸਲਾਹ ਕਰਨ ਮਗਰੋਂ ਹੀ ਇਹ ਫੈਸਲਾ ਲਿਆ ਹੈ। ਕੀ ਪਤਾ ਕੱਲ੍ਹ ਨੂੰ ਕੋਈ ਮੇਰੇ ਨਸ਼ੇ ਦਾ ਫਾਇਦਾ ਉਠਾ ਕੇ ਜੇ ਜ਼ਮੀਨ ਜਾਇਦਾਦ ਦੇ ਪੇਪਰਾਂ ਤੇ ਮੇਰੇ ਤੋਂ ਦਸਤਖਤ ਕਰਵਾ ਲਏ ਫਿਰ? ਇਸ ਘਰ ਵਿੱਚ ਸਭ ਪੈਸੇ ਦੇ ਭੁੱਖੇ ਨੇ, ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਆ। ਇਹ ਗੱਲ ਤੁਹਾਨੂੰ ਕੁਝ ਦਿਨਾਂ ਤੱਕ ਆਪੇ ਸਮਝ ਆ ਜਾਵੇਗੀ। ਜੋਬਨ, ਤੁਸੀਂ ਮੇਰੇ ਤੇ ਇੰਨਾ ਭਰੋਸਾ ਕਰਦੇ ਹੋ? ਗੁਰੀ, ਕਮਲੀਏ, ਤੂੰ ਵੀ ਤਾਂ ਮੇਰੇ ਤੇ ਰੱਬ ਜਿੱਡਾ ਇਤਬਾਰ ਕਰਦੀ ਆ ਨਾ। ਮੈਂ ਤਾਂ ਸਿਰਫ ਆਪਣੀ ਜ਼ਿੰਦਗੀ ਭਰ ਦੀ ਕਮਾਈ ਤੇਰੇ ਚੋਂ ਕੁਝ ਹਿੱਸਾ ਤੇਰੇ ਨਾਮ ਕੀਤਾ ਏ। ਮੇਰੀ ਅਸਲੀ ਕਮਾਈ ਤਾਂ ਨਾ ਤੂੰ ਏ ਜੋਬਨ, ਕਿ ਉਸਨੇ ਜੋਬਨ ਨੂੰ ਆਪਣੀ ਗਲ ਨਾਲ ਲਗਾ ਲਿਆ। ਫਿਰ ਗੁਰੀ ਕਹਿਣ ਲੱਗਾ, ਜੋਬਨ, ਕੱਲ੍ਹ ਆਪਣੇ ਵਿਆਹ ਦੀ ਰਿਸੈਪਸ਼ਨ ਪਾਰਟੀ ਆ। ਜੋਬਨ, ਸੱਚੀ? ਗੁਰੀ, ਹਾਂਜੀ ਮੋਚੀ, ਕੀ ਪਾਉਣਾ ਆ ਫਿਰ ਕੱਲ੍ਹ ਨੂੰ ਮੇਰੀ ਸਰਦਾਰਨੀ ਨੇ? ਜੋਬਨ, ਜੋ ਮੇਰੇ ਸਰਦਾਰ ਜੀ ਨੂੰ ਪਸੰਦ ਆ ਮੈਂ ਤਾਂ ਉਹੀ ਪਾਵਾਂਗੀ। ਤਾਂ ਗੁਰੀ ਉਸ ਨੂੰ ਫਿਰ ਛੇੜਦੇ ਹੋਏ ਕਹਿਣ ਲੱਗਾ, ਮੇਰੇ ਵੱਲੋਂ ਤਾਂ ਭੰਮਿਆ ਨਾਈਟ ਡਰੈਸ ਹੀ ਪਾ ਲੈਣਾ। ਤਾਂ ਜੋਬਨ ਗੁਰੀ ਦੇ ਮਾਰਦੇ ਹੋਏ ਕਹਿਣ ਲੱਗੀ, ਹਾਂ, ਮੈਂ ਇੱਦਾਂ ਦੇ ਕੱਪੜੇ ਪਾ ਕੇ ਲੋਕਾਂ ਦੇ ਸਾਹਮਣੇ ਜਾਵਾਂਗੀ? ਮੈਂ ਮੇਰੇ ਸਰਦਾਰ ਜੀ ਬੇਇੱਜ਼ਤੀ ਨਹੀਂ ਕਰਵਾਉਣੀ, ਮੈਂ ਤਾਂ ਸੋਹਣੀ ਜਿਹੀ ਬਣ ਕੇ ਸਭ ਦੇ ਸਾਹਮਣੇ ਜਾਵਾਂਗੀ। ਗੁਰੀ, ਨਾ ਹੁਣ ਗੱਲਾਂ ਕਰਦੇ ਹੀ ਸਾਰੀ ਰਾਤ ਕਰ ਦੇਣੀ ਆ। ਬਾਹਰ ਇੰਨਾ ਰੋਮਾਂਟਿਕ ਮੌਸਮ ਆ, ਤੁਹਾਡਾ ਦਿਲ ਮੈਨੂੰ ਪਿਆਰ ਕਰਨ ਨੂੰ ਕਰ ਰਿਹਾ। ਜੋਬਨ, ਦਿਲ ਬਹੁਤ ਕਰ ਰਿਹਾ ਜਨਾਬ। ਅਗਲੇ ਦਿਨ ਸਵੇਰੇ ਜਦ ਜੋਬਨ ਉੱਠੀ ਤਾਂ ਦੇਖਿਆ ਗੁਰੀ ਤਾਂ ਪਹਿਲਾਂ ਹੀ ਉੱਠ ਕੇ ਜਾ ਚੁੱਕਿਆ ਸੀ। ਜਦੋਂ ਉਹ ਨਹਾ ਧੋ ਕੇ ਆਪਣੇ ਕਮਰੇ 'ਚੋਂ ਬਾਹਰ ਆਈ ਤਾਂ ਸਾਰਾ ਘਰ ਦੁਲਹਨ ਵਾਂਗੂ ਸ਼ਿੰਗਾਰਿਆ ਹੋਇਆ ਸੀ। ਉਹ ਆਪਣੇ ਕਮਰੇ ਤੋਂ ਹਲੇ ਕੁਝ ਦੂਰ ਆਈ ਹੀ ਸੀ ਕਿ ਸਾਹਮਣੇ ਉਸ ਦੀ ਬੇਬੇ ਤੁਰੀ ਆਉਂਦੀ ਹੋਈ ਨਜ਼ਰ ਆਈ। ਜਦ ਬੇਬੇ ਉਸ ਦੇ ਕੋਲ ਆਈ ਤਾਂ ਜੋਬਨ ਨੇ ਉਹਨਾਂ ਦੇ ਪੈਰੀਂ ਹੱਥ ਲਗਾਇਆ ਤਾਂ ਬੇਬੇ ਉਸ ਨੂੰ ਆਪਣੇ ਕਮਰੇ ਦੇ ਅੰਦਰ ਲੈ ਗਈ।
ਕਮਰੇ 'ਚ ਆ ਕੇ ਬੇਬੇ ਕੁਰਸੀ ਤੇ ਬੈਠਦੇ ਹੋਏ ਕਹਿਣ ਲੱਗੀ, ਜੋਬਨ ਧੀਏ, ਤੂੰ ਖੜੀ ਕਿਉਂ ਆ? ਆ ਜਾ ਬੈਠ ਮੇਰੇ ਕੋਲ। ਫਿਰ ਜੋਬਨ ਉਹਨਾਂ ਦੇ ਕੋਲ ਪਈ ਕੁਰਸੀ ਤੇ ਬੈਠ ਗਈ। ਬੇਬੇ, ਹੋਰ ਧੀਏ, ਸਭ ਠੀਕ ਠਾਕ ਆ ਨਾ? ਕਿਵੇਂ ਲੱਗਿਆ ਫਿਰ ਸਾਡਾ ਮੁਲਕ? ਗੁਰੀ ਤੈਨੂੰ ਤੰਗ ਤਾਂ ਨਹੀਂ ਕਰਦਾ ਨਾ? ਜੋਬਨ, ਨਹੀਂ ਮੰਮੀ ਜੀ, ਉਹ ਤਾਂ ਮੈਨੂੰ ਬਹੁਤ ਪਿਆਰ ਕਰਦੇ ਆ। ਤੁਹਾਡਾ ਮੁਲਕ ਤਾਂ ਬੇਬੇ ਨਿਰਾ ਸਵਰਗ ਏ। ਚਾਰੇ ਪਾਸੇ ਮਹਿਲਾਂ ਵਰਗੇ ਘਰ ਆ, ਕੋਈ ਰੌਲਾ ਰੱਪਾ ਨਹੀਂ, ਹਰ ਪਾਸੇ ਕਿੰਨੀ ਸ਼ਾਂਤੀ ਆ। ਬੇਬੇ, ਉਹ ਤਾਂ ਹੈ ਧੀਏ, ਮੈਂ ਅੱਜ ਤੈਨੂੰ ਆਪਣੇ ਘਰ ਦੀਆਂ ਚਾਬੀਆਂ ਸੌਂਪ ਕੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਜਾਣਾ ਚਾਹੁੰਦੀ ਹਾਂ। ਕਹਿ ਕੇ ਉਹਨਾਂ ਨੇ ਘਰ ਦੀਆਂ ਚਾਬੀਆਂ ਜੋਬਨ ਦੇ ਹੱਥ 'ਤੇ ਰੱਖ ਦਿੱਤੀਆਂ। ਜੋਬਨ, ਪਰ ਮੰਮੀ ਜੀ, ਮੈਨੂੰ ਥੋੜ੍ਹਾ ਟਾਈਮ ਤਾਂ ਦਿਓ ਇਸ ਘਰ ਦੇ ਸਾਰੇ ਮੈਂਬਰਾਂ ਨੂੰ ਮਿਲ ਕੇ ਉਹਨਾਂ ਨੂੰ ਜਾਣਨ ਦਾ, ਘਰ ਨੂੰ ਕਿਵੇਂ ਚਲਾਉਣਾ ਹੈ, ਇਸ ਸਭ ਨੂੰ ਸਮਝਣ ਲਈ ਕੁਝ ਟਾਈਮ ਤਾਂ ਲੱਗੇਗਾ ਹੀ ਨਾ। ਬੇਬੇ, ਮੈਂ ਜਾਣਦੀ ਹਾਂ ਧੀਏ, ਨਵੀਂ ਜਗ੍ਹਾ ਤੇ ਐਡਜਸਟ ਕਰਨੇ 'ਚ ਬੰਦਾ ਥੋੜ੍ਹਾ ਟਾਈਮ ਤਾਂ ਲੱਗਦਾ ਆ, ਪਰ ਤੂੰ ਸਿਆਣੇ ਮਾਪਿਆਂ ਦੀ ਸਿਆਣੀ ਧੀ ਏ। ਮੈਨੂੰ ਪੂਰਾ ਯਕੀਨ ਏ ਤੂੰ ਕੁਝ ਹੀ ਦਿਨਾਂ 'ਚ ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਸਾਂਭ ਲੈਣਾ ਹੈ। ਬਾਕੀ ਜਦ ਤੇਰਾ ਦਿਲ ਕਹੇਗਾ ਤੂੰ ਇਹ ਚਾਬੀਆਂ ਮੇਰੇ ਕੋਲੋਂ ਫਿਰ ਲੈ ਲਈਂ, ਠੀਕ ਏ ਨਾ? ਜੋਬਨ, ਮੰਮੀ ਜੀ, ਮੈਂ ਕੱਲ੍ਹ ਦੀ ਆਈ ਹਾਂ, ਪਰ ਮੈਨੂੰ ਘਰ ਵਿੱਚ ਹੋਰ ਕੋਈ ਵੀ ਨਜ਼ਰ ਨਹੀਂ ਆਇਆ, ਨਾ ਭੂਆ ਜੀ, ਨਾ ਉਹਨਾਂ ਦਾ ਬੇਟਾ, ਨਾ ਹੀ ਗੁਰਬਾਣੀ। ਬੇਬੇ, ਪੁੱਤ ਤੁਸੀਂ ਪਹਿਲਾਂ ਆਪਣੇ ਵਿਆਹ ਦੀ ਰਿਸੈਪਸ਼ਨ ਪਾਰਟੀ ਇੰਜੋਏ ਕਰੋ, ਇਸ ਬਾਰੇ ਆਪਾਂ ਸਭ ਫਿਰ ਗੱਲਬਾਤ ਕਰਾਂਗੇ। ਤੂੰ ਹੁਣ ਜਲਦੀ ਨਾਲ ਜਾ ਕੇ ਤਿਆਰ ਹੋ ਜਾ, ਮਹਿਮਾਨਾਂ ਦੇ ਆਉਣ ਦਾ ਟਾਈਮ ਹੋਣ ਵਾਲਾ ਆ। ਫਿਰ ਜੋਬਨ ਉੱਠ ਕੇ ਆਪਣੇ ਕਮਰੇ 'ਚ ਆ ਗਈ। ਜਦ ਉਹ ਕਮਰੇ 'ਚ ਆਈ ਤਾਂ ਗੁਰੀ ਸ਼ੀਸ਼ੇ ਮੂਹਰੇ ਖੜਾ ਪੱਗ ਬੰਨ੍ਹ ਰਿਹਾ ਸੀ। ਜੋਬਨ ਆ ਕੇ ਉਸਦੇ ਮੋਢੇ ਤੇ ਬਾਂਹ ਧਰਦੇ ਹੋਏ ਕਹਿਣ ਲੱਗੀ, ਆਏ ਹਾਏ, ਮੇਰੇ ਸਰਦਾਰ ਜੀ ਦੀ ਤਾਂ ਅੱਜ ਗੱਲਬਾਤ ਹੀ ਵੱਖਰੀ ਆ। ਗੁਰੀ, ਅੱਛਾ ਜੀ, ਹੁਣ ਤੁਸੀਂ ਵੀ ਜਾ ਕੇ ਤਿਆਰ ਹੋ ਜਾਓ। ਫਿਰ ਜੋਬਨ ਵੀ ਤਿਆਰ ਹੋਣ ਚਲੀ ਗਈ। ਜਦ ਜੋਬਨ ਲਾਈਟ ਔਰੇਂਜ ਕਲਰ ਦਾ ਲਹਿੰਗਾ ਪਾ ਕੇ ਆਈ ਤਾਂ ਉਸ ਨੂੰ ਦੇਖ ਕੇ ਗੁਰੀ ਕਹਿਣ ਲੱਗਾ, ਜੋਬਨ, ਤੂੰ ਨਾ ਬਹੁਤ ਹੀ ਜ਼ਿਆਦਾ ਸੋਹਣੀ ਲੱਗ ਰਹੀ ਆ, ਆਹ ਪੱਗ ਨਾਲ ਮੈਚਿੰਗ ਵਾਲਾ ਤਾਂ ਸਿਰਾ ਹੀ ਕਰਾਇਆ ਪਿਆ ਆ। ਜੋਬਨ, ਕੋਈ ਮਾੜੀ ਮੋਟੀ ਗੱਲ ਥੋੜ੍ਹਾ ਆ ਜੀ, ਮੈਂ ਆਪਣੇ ਪਿਆਰੇ ਜਿਹੇ ਸਰਦਾਰ ਜੀ ਦੀ ਆਖਿਰ ਸਰਦਾਰਨੀ ਜੋ ਹੋਈ, ਇੰਨਾ ਤਾਂ ਬਣਦਾ ਹੀ ਆ ਨਾ। ਗੁਰੀ ਉਸਦੇ ਕੋਲ ਆ ਕੇ ਉਸਨੂੰ ਆਪਣੇ ਬਾਹਾਂ 'ਚ ਲੈਂਦੇ ਹੋਏ ਕਹਿਣ ਲੱਗਾ, ਕਮਲੀ, ਅੱਜ ਤਾਂ ਬਾਹਲੀ ਹੀ ਸੋਹਣੀ ਲੱਗ ਰਹੀ ਏ, ਲਿਆ ਤੇਰੇ ਕਾਲਾ ਟਿੱਕਾ ਲਗਾ ਦੇਵਾਂ, ਕਿਤੇ ਮੇਰੀ ਨਜ਼ਰ ਹੀ ਨਾ ਲੱਗ ਜਾਏ। ਕਹਿ ਕੇ ਉਸਨੇ ਅੱਖ 'ਚੋਂ ਕਾਜਲ ਲੈ ਕੇ ਉਸਦੇ ਕੰਨ ਦੇ ਪਿੱਛੇ ਕਾਲਾ ਟਿੱਕਾ ਲਗਾ ਦਿੱਤਾ। ਉਸ ਤੋਂ ਬਾਅਦ ਗੁਰੀ ਨੂੰ ਉਸਦੀ ਬੇਬੇ ਦਾ ਫੋਨ ਆ ਗਿਆ। ਉਹ ਉਹਨਾਂ ਨੂੰ ਹੇਠਾਂ ਆਉਣ ਨੂੰ ਕਹਿ ਰਹੇ ਸਨ। ਗੁਰੀ ਨੇ ਫਿਰ ਜੋਬਨ ਦਾ ਹੱਥ ਫੜਿਆ ਤੇ ਕਹਿਣ ਲੱਗਾ, ਹਾਂਜੀ ਚੱਲੀਏ ਜੀ ਫਿਰ, ਸਭ ਸਾਡੀ ਰਾਹ ਦੇਖ ਰਹੇ ਨੇ। ਜੋਬਨ, ਹਾਂਜੀ ਚੱਲੋ। ਫਿਰ ਉਹ ਦੋਨੋਂ ਆਪਣੇ ਕਮਰੇ 'ਚੋਂ ਬਾਹਰ ਆ ਗਏ। ਜਦ ਉਹ ਦੋਵੇਂ ਪੌੜੀਆਂ ਤੋਂ ਹੇਠਾਂ ਆ ਰਹੇ ਸਨ ਤਾਂ ਸਭ ਦੀਆਂ ਨਜ਼ਰਾਂ ਵਿਆਹੀ ਜੋੜੀ ਤੇ ਹੀ ਸਨ। ਗੁਰੀ ਨੇ ਹੇਠਾਂ ਆ ਕੇ ਜੋਬਨ ਨੂੰ ਸਭ ਰਿਸ਼ਤੇਦਾਰਾਂ ਨਾਲ ਮਿਲਵਾਇਆ। ਜੋਬਨ ਸਭ ਨੂੰ ਹੱਸ ਕੇ ਬੜੇ ਪਿਆਰ ਨਾਲ ਮਿਲ ਰਹੀ ਸੀ।
ਜਦ ਗੁਰੀ ਨੇ ਜੋਬਨ ਨੂੰ ਆਪਣੀ ਭੂਆ ਤਾਰੋ ਨਾਲ ਮਿਲਾਇਆ ਤਾਂ ਜੋਬਨ ਜਦ ਝੁੱਕ ਕੇ ਉਹਨਾਂ ਦੇ ਪੈਰੀਂ ਹੱਥ ਲਗਾਉਣ ਲੱਗੀ ਤਾਂ ਭੂਆ ਉਸ ਦੇ ਹੱਥਾਂ ਵੱਲ ਦੇਖਦੇ ਹੋਏ ਉਸ ਨੂੰ ਆਪਣੇ ਤੋਂ ਦੂਰ ਕਰਦੇ ਹੋਏ ਮੂੰਹ ਜਿਹਾ ਬਣਾ ਕੇ ਕਹਿਣ ਲੱਗੀ, ਬਸ ਬਸ, ਜਿਉਂਦੀ ਰਹਿ ਭਾਈ, ਰੱਬ ਤੁਹਾਡੀ ਜੋੜੀ ਬਣਾਈ ਰੱਖੇ। ਫਿਰ ਜਦ ਗੁਰੀ ਨੇ ਉਸ ਨੂੰ ਜੈਰੀ ਨਾਲ ਮਿਲਵਾਇਆ ਤਾਂ ਉਹ ਵੀ ਵੈਸਟਰਨ ਰੰਗ ਢੰਗ 'ਚ ਰੰਗਿਆ ਹੋਇਆ ਕਹਿਣ ਲੱਗਾ, "Hi Joban, how are you?" Joban ਨੇ ਬਸ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਈ। ਜਦੋਂ ਉਹ ਜੋਬਨ ਨੂੰ ਗੁਰਬਾਣੀ ਨਾਲ ਮਿਲਾਉਣ ਲਈ ਉਸ ਦੇ ਕੋਲ ਆਇਆ ਤਾਂ ਉਹ ਆਪਣੀਆਂ ਦੋਸਤਾਂ ਨਾਲ ਬੈਠੀ ਸ਼ਰਾਬ ਪੀ ਰਹੀ ਸੀ। ਉਸਨੇ ਬਸ ਜੋਬਨ ਨੂੰ ਮਾੜੀ ਮੋਟੀ ਜਿਹੀ ਹੈਲੋ ਹਾਈ ਕੀਤੀ ਤੇ ਆਪਣੇ ਦੋਸਤਾਂ ਨਾਲ ਗੱਪਾਂ ਮਾਰਨ ਲੱਗੀ। ਜੋਬਨ ਉਸ ਦੀ ਹਰਕਤ ਦੇਖ ਕੇ ਬਹੁਤ ਹੈਰਾਨ ਹੋਈ ਕਿ ਉਸ ਦੀਆਂ ਭੈਣਾਂ ਦੀ ਉਮਰ ਦੀ ਕੁੜੀ ਨੂੰ ਇੰਜ ਬੈਠ ਕੇ ਸ਼ਰੇਆਮ ਸ਼ਰਾਬ ਪੀ ਰਹੀ ਨੂੰ ਦੇਖ ਕੇ ਉਸ ਨੂੰ ਬਹੁਤ ਗੁੱਸਾ ਤਾਂ ਆਇਆ, ਪਰ ਉਸਨੇ ਕਿਹਾ ਕੁਝ ਵੀ ਨਾ। ਚੁੱਪ ਕਰਕੇ ਉਹ ਗੁਰੀ ਨਾਲ ਉੱਥੋਂ ਤੁਰ ਪਈ। ਉਸ ਤੋਂ ਬਾਅਦ ਜੋਬਨ ਤੇ ਗੁਰੀ ਦੋਵੇਂ ਜਾ ਕੇ ਸਟੇਜ ਤੇ ਰੱਖੇ ਸੋਫੇ ਤੇ ਬੈਠ ਗਏ। ਰਿਸ਼ਤੇਦਾਰ ਆ ਕੇ ਸ਼ਗਨ ਪਾ ਕੇ ਦੋਵਾਂ ਨੂੰ ਪਿਆਰ ਦੇ ਕੇ ਜਾਂਦੇ ਰਹੇ। ਇੱਕ ਸਾਈਡ ਤੇ ਡੀਜੇ ਤੇ ਗਾਣੇ ਚੱਲ ਰਹੇ ਸਨ, ਇੱਕ ਪਾਸੇ ਖਾਣ ਪੀਣ ਦਾ ਇੰਤਜ਼ਾਮ ਕੀਤਾ ਹੋਇਆ ਸੀ। ਸਾਹਮਣੇ ਹਾਲ 'ਚ ਕੁਰਸੀਆਂ ਲਗਾ ਕੇ ਟੇਬਲ ਲਗਾਏ ਹੋਏ ਸਨ, ਜਿਨ੍ਹਾਂ ਤੇ ਫੈਮਿਲੀ ਵਾਲੇ ਆਪਣੇ ਬੱਚਿਆਂ ਨਾਲ ਬੈਠੇ ਸਨ। ਆਖਿਰ 'ਚ ਜਦ ਜੋਬਨ ਤੇ ਗੁਰੀ ਗਾਣੇ ਤੇ ਡਾਂਸ ਪਰਫਾਰਮੈਂਸ ਦੇਣ ਲਈ ਨੱਚਣੇ ਲਈ ਬਣੀ ਸਟੇਜ ਤੇ ਆਏ ਤਾਂ ਸਾਰਿਆਂ ਨੇ ਉਹਨਾਂ ਦਾ ਤਾੜੀਆਂ ਮਾਰ ਕੇ ਸਵਾਗਤ ਕੀਤਾ। ਫਿਰ ਦੋਵਾਂ ਨੇ ਜੱਸੜ ਦਾ ਕਰੀਜ਼ ਗਾਣੇ ਤੇ ਆਪਣੀ ਡਾਂਸ ਪਰਫਾਰਮੈਂਸ ਦਿੱਤੀ। ਸਾਰੇ ਜਣੇ ਉਹਨਾਂ ਨੂੰ ਦੇਖ ਕੇ ਨਾਲੇ ਤਾੜੀਆਂ ਮਾਰ ਰਹੇ ਸਨ, ਨਾਲੇ ਹੂਟਿੰਗ ਕਰ ਰਹੇ ਸਨ। ਰਿਸ਼ਤੇਦਾਰ, ਯਾਰ ਦੋਸਤ ਸਾਰੇ ਉਹਨਾਂ ਦੋਵਾਂ ਦੇ ਨੱਚਦਿਆਂ ਉੱਤੋਂ ਨੋਟ ਪਾ ਰਹੇ ਸਨ। ਜਦੋਂ ਉਹ ਦੋਨੋਂ ਨੱਚ ਕੇ ਹਟੇ ਤਾਂ ਤਾੜੀਆਂ ਨਾਲ ਸ਼ੋਰ ਨਾਲ ਸਾਰਾ ਹਾਲ ਗੂੰਜ ਉੱਠਿਆ। ਫਿਰ ਸ਼ਾਮ ਨੂੰ ਪ੍ਰੋਗਰਾਮ ਖਤਮ ਹੋ ਗਿਆ। ਸਾਰੇ ਰਿਸ਼ਤੇਦਾਰ ਆਪੋ ਆਪਣੇ ਘਰਾਂ ਨੂੰ ਚਲੇ ਗਏ। ਗੁਰੀ ਤੇ ਜੋਬਨ ਦੋਵੇਂ ਆਪਣੇ ਕਮਰੇ 'ਚ ਬੈਠੇ ਸਨ। ਸ਼ੀਸ਼ੇ ਮੂਹਰੇ ਬੈਠੀ ਜੋਬਨ ਆਪਣੇ ਗਹਿਣੇ ਉਤਾਰ ਰਹੀ ਸੀ ਜਦ ਬੇਬੇ ਨੇ ਆ ਕੇ ਉਹਨਾਂ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ। ਗੁਰੀ ਨੇ ਜਦ ਉੱਠ ਕੇ ਦਰਵਾਜ਼ਾ ਖੋਲ੍ਹਿਆ ਤਾਂ ਬੇਬੇ ਅੰਦਰ ਆ ਕੇ ਬੈਠਦੀ ਹੋਈ ਕਹਿਣ ਲੱਗੀ, ਬਈ ਤੁਹਾਡੀ ਦੋਨਾਂ ਦੀ ਜੋੜੀ ਨੇ ਤਾਂ ਅੱਜ ਕਮਾਲ ਹੀ ਕਰ ਦਿੱਤਾ। ਮੈਨੂੰ ਨਹੀਂ ਪਤਾ ਸੀ ਮੇਰਾ ਪੁੱਤ ਇੰਨਾ ਸੋਹਣਾ ਨੱਚਦਾ ਏ। ਗੁਰੀ, ਬੇਬੇ ਤੁਹਾਨੂੰ ਤਾਂ ਪਤਾ ਹੀ ਆ ਨਾ, ਮੈਨੂੰ ਨੱਚਣਾ ਨਹੀਂ ਆਉਂਦਾ। ਆ ਮਾੜਾ ਮੋਟਾ ਨੱਚਣਾ ਤਾਂ ਮੈਨੂੰ ਜੋਬਨ ਨੇ ਸਿਖਾਇਆ ਏ। ਇੰਨੇ ਨੂੰ ਜੋਬਨ ਵੀ ਆ ਕੇ ਉਹਨਾਂ ਦੇ ਕੋਲ ਬੈਠਦੀ ਹੋਈ ਕਹਿਣ ਲੱਗੀ, ਮੈਂ ਤਾਂ ਜੀ ਸਿਰਫ ਤੁਹਾਨੂੰ ਸਿਖਾਇਆ ਆ, ਪਰ ਮਿਹਨਤ ਤਾਂ ਤੁਹਾਡੀ ਆ ਨਾ। ਕੋਈ ਤੁਹਾਨੂੰ ਦੇਖ ਕੇ ਭਲਾ ਕਹਿ ਸਕਦਾ ਸੀ ਕਿ ਤੁਸੀਂ ਜ਼ਿੰਦਗੀ 'ਚ ਪਹਿਲੀ ਵਾਰੀ ਨੱਚ ਰਹੇ ਹੋ? ਬੇਬੇ, ਸੱਚੀ ਤੁਹਾਡੀ ਜੋੜੀ ਨੱਚਦੇ ਹੋਏ ਬਹੁਤ ਪਿਆਰੀ ਲੱਗ ਰਹੀ ਸੀ। ਅੱਜ ਤੁਹਾਨੂੰ ਦੋਨਾਂ ਨੂੰ ਇੰਨਾ ਖੁਸ਼ ਦੇਖ ਕੇ ਮੈਨੂੰ ਤਾਂ ਆਪਣੀ ਜਵਾਨੀ ਵਾਲੇ ਦਿਨ ਯਾਦ ਆ ਗਏ। ਖੁਸ਼ ਰਹੋ ਪੁੱਤ, ਤੁਸੀਂ ਦੋਵੇਂ ਜਵਾਨੀਆਂ ਮਾਣੋ, ਕਹਿ ਦੋਨਾਂ ਦਾ ਸਿਰ ਪਲੋਸਿਆ ਤੇ ਉੱਠ ਕੇ ਬਾਹਰ ਨੂੰ ਚੱਲ ਪਏ।
ਬੇਬੇ ਦੇ ਜਾਣ ਤੋਂ ਬਾਅਦ ਗੁਰੀ ਦਰਵਾਜ਼ਾ ਬੰਦ ਕਰਕੇ ਆਇਆ ਤਾਂ ਜੋਬਨ ਨੂੰ ਕੁਝ ਪਰੇਸ਼ਾਨ ਜਿਹਾ ਦੇਖਦੇ ਹੋਏ ਉਹ ਕਹਿਣ ਲੱਗਾ, ਜੋਬਨ, ਕੀ ਹੋਇਆ? ਮੈਂ ਅੱਜ ਸਵੇਰ ਦਾ ਦੇਖ ਰਿਹਾ ਹਾਂ, ਤੁਸੀਂ ਕੁਝ ਪਰੇਸ਼ਾਨ ਜਿਹੇ ਲੱਗ ਰਹੇ ਹੋ, ਸਭ ਠੀਕ ਤਾਂ ਹੈ ਨਾ? ਜੋਬਨ, ਮੈਨੂੰ ਤਾਂ ਗੁਰਬਾਣੀ ਦੀ ਫਿਕਰ ਹੋ ਰਹੀ ਆ ਜੀ। ਹਲੇ ਉਸਦੀ ਉਮਰ ਹੀ ਕੀ ਆ, ਮਸਾਂ 18 ਸਾਲਾਂ ਦੀ ਹੋਣੀ ਆ। ਅੱਜ ਜਿਸ ਤਰੀਕੇ ਨਾਲ ਉਹ ਸ਼ਰੇਆਮ ਘਰ ਦੇ ਹਾਲ 'ਚ ਬੈਠੀ ਆਪਣੀਆਂ ਦੋਸਤਾਂ ਨਾਲ ਸ਼ਰਾਬ ਪੀ ਰਹੀ ਸੀ, ਮੈਨੂੰ ਤਾਂ ਬਹੁਤ ਹੈਰਾਨੀ ਹੋਈ ਤੇ ਗੁੱਸਾ ਵੀ ਆਇਆ। ਇਹ ਕਿਹੋ ਜਿਹੇ ਸੰਸਕਾਰ ਨੇ ਜਿੱਥੇ ਇੱਕ ਧੀ ਨੂੰ ਆਪਣੇ ਪਰਿਵਾਰ ਤੋਂ ਜਰਾ ਵੀ ਸੰਗ ਸ਼ਰਮ ਨਹੀਂ ਆ। ਗੁਰੀ, ਜੋਬਨ, ਬਾਹਰ ਦੀ ਲਾਈਫ ਪੰਜਾਬ ਨਾਲੋਂ ਬਹੁਤ ਅਲੱਗ ਆ। ਇੱਥੇ ਹਰ ਕਿਸੇ ਦੀ ਆਪਣੀ ਲਾਈਫ ਆ, ਕਿਸੇ ਨੂੰ ਕਿਸੇ ਦੀ ਲਾਈਫ ਨਾਲ ਕੁਝ ਲੈਣਾ ਦੇਣਾ ਨਹੀਂ ਆ। ਇੱਥੇ ਨਸ਼ਾ ਕਰਨਾ, ਸ਼ਰਾਬ ਪੀਣਾ, ਇਹ ਸਭ ਸੋਸ਼ਲ ਸਟੇਟਸ ਮੰਨਿਆ ਜਾਂਦਾ ਹੈ। ਜੋਬਨ, ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਪਰ ਮੈਂ ਆਪਣੇ ਘਰ ਵਿੱਚ ਇਹ ਸਭ ਹੁੰਦੇ ਹੋਏ ਨਹੀਂ ਦੇਖ ਸਕਦੀ। ਗੁਰੀ, ਅਸੀਂ ਪੰਜਾਬ ਦੀ ਪਵਿੱਤਰ ਗੁਰੂਆਂ ਪੀਰਾਂ ਦੀ ਧਰਤੀ ਵਾਲੀ ਮਿੱਟੀ 'ਚੋਂ ਉੱਠ ਕੇ ਇੱਥੇ ਆਏ ਹਾਂ। ਬੇਸ਼ੱਕ ਤੁਸੀਂ ਦਿਨ ਰਾਤ ਮਿਹਨਤ ਕਰਕੇ ਕਮਾਇਆ ਤਾਂ ਬਹੁਤ ਕੁਝ ਆ, ਪਰ ਬਹੁਤ ਕੁਝ ਗਵਾਇਆ ਵੀ ਆ। ਗੁਰੀ, ਜੋਬਨ, ਤੂੰ ਦੱਸ ਮੈਂ ਹੁਣ ਕੀ ਕਰਾਂ? ਭੈਣ ਹੈ ਉਹ ਮੇਰੀ ਛੋਟੀ। ਜੇ ਮੈਂ ਕੁਝ ਉਸਨੂੰ ਕਹਿੰਦਾ ਆ ਜਾਂ ਰੋਕ ਟੋਕ ਕਰਦਾ ਆ ਤਾਂ ਉਹ ਝੱਟ ਪੁਲਿਸ ਕਾਲ ਕਰ ਦਿੰਦੀ ਆ। ਅਸਲ 'ਚ ਗੁਰਬਾਣੀ ਭੜਕ ਗਈ ਆ। ਦਰਅਸਲ 'ਚ ਮੈਂ ਹੀ ਉਸਨੂੰ ਟਾਈਮ ਨਹੀਂ ਦੇ ਪਾਇਆ। ਇੱਕ ਭਰਾ ਦਾ ਫਰਜ਼ ਹੁੰਦਾ ਆ ਆਪਣੀ ਭੈਣ ਨੂੰ ਚੰਗੇ ਮਾੜੇ ਦਾ ਫਰਕ ਦੱਸਣਾ, ਪਰ ਮੈਂ ਤਾਂ ਘਰ ਦੀਆਂ ਜ਼ਿੰਮੇਵਾਰੀਆਂ 'ਚ ਹੀ ਫਸ ਕੇ ਰਹਿ ਗਿਆ। ਜੋਬਨ ਗੁਰੀ ਦਾ ਹੱਥ ਆਪਣੇ ਹੱਥਾਂ 'ਚ ਲੈਂਦੇ ਹੋਏ ਕਹਿਣ ਲੱਗੀ, ਬਾਣੀ ਹੁਣ ਮੇਰੀ ਵੀ ਭੈਣ ਆ, ਤੁਸੀਂ ਫਿਕਰ ਨਾ ਕਰੋ, ਮੈਂ ਹੌਲੀ-ਹੌਲੀ ਸਭ ਠੀਕ ਕਰ ਦੇਣਾ ਆ, ਪਰ ਆਪਾਂ ਸ਼ੁਰੂਆਤ ਤੁਹਾਡੇ ਤੋਂ ਕਰਨੀ ਆ। ਆਪਾਂ ਕਦੋਂ ਡਾਕਟਰ ਨੂੰ ਮਿਲ ਕੇ ਫਿਰ ਤੁਹਾਡੇ ਨਸ਼ਿਆਂ ਦਾ ਇਲਾਜ ਸ਼ੁਰੂ ਕਰੀਏ? ਗੁਰੀ, ਕੱਲ੍ਹ ਮੈਂ ਆਪਣੇ ਕੰਮ ਤੇ ਜਾ ਰਿਹਾ ਹਾਂ, ਸ਼ਾਮ ਨੂੰ ਮੈਂ ਡਾਕਟਰ ਤੋਂ ਟਾਈਮ ਲੈ ਕੇ ਆਵਾਂਗਾ, ਫਿਰ ਘਰ ਆ ਕੇ ਆਪਾਂ ਦੋਵੇਂ ਚੱਲਾਂਗੇ। ਜੋਬਨ, ਤੁਸੀਂ ਕੱਲ੍ਹ ਨੂੰ ਕੰਮ ਤੇ ਜਾ ਰਹੇ ਹੋ? ਮੈਂ ਇੰਨੇ ਵੱਡੇ ਘਰ ਵਿੱਚ ਇਕੱਲੀ ਕੀ ਕਰਾਂਗੀ? ਗੁਰੀ, ਤੁਸੀਂ ਇਕੱਲੇ ਕਿਉਂ ਹੋ? ਬੇਬੇ ਕੋਲ ਬੈਠ ਕੇ ਉਹਨਾਂ ਤੋਂ ਤੁਸੀਂ ਚੰਗੀਆਂ ਚੰਗੀਆਂ ਗੱਲਾਂ ਸਿੱਖਣਾ। ਜੋਬਨ, ਹਾਂਜੀ ਠੀਕ ਆ, ਨਾਲੇ ਮੈਂ ਸਾਰੇ ਘਰ ਦੀ ਸਫਾਈ ਵੀ ਕਰ ਲਵਾਂਗੀ। ਗੁਰੀ, ਤੁਸੀਂ ਘਰ ਦੀ ਸਫਾਈ ਕਿਉਂ ਕਰੋਗੇ? ਕੱਲ੍ਹ ਮੇਡ ਆਏਗੀ, ਉਹ ਸਭ ਕੁਝ ਕਰ ਜਾਏਗੀ। ਜੋਬਨ, ਕਿਉਂ ਮੇਡ ਕਿਉਂ ਸਾਫ਼ ਕਰੇਗੀ ਮੇਰਾ ਘਰ? ਮੈਂ ਆਪਣੇ ਹੱਥੀਂ ਇਸ ਨੂੰ ਸਜਾਵਾਂਗੀ। ਜੇ ਮੈਨੂੰ ਲੋੜ ਪਈ ਤਾਂ ਆਪੇ ਤੁਹਾਨੂੰ ਕਹਿ ਕੇ ਮੇਡ ਦਾ ਇੰਤਜ਼ਾਮ ਕਰਵਾ ਲਵਾਂਗੀ। ਇੱਦਾਂ ਹੀ ਗੱਲਾਂ ਬਾਤਾਂ ਕਰਦੇ ਕਰਦੇ ਉਹ ਸੋ ਗਏ। ਸਵੇਰੇ ਜੋਬਨ ਤੜਕੇ ਉੱਠੀ, ਨਹਾ ਧੋ ਕੇ ਸਭ ਦੇ ਲਈ ਚਾਹ ਬਣਾਈ। ਪਹਿਲਾਂ ਆਪਣੀ ਬੇਬੇ ਦੇ ਕਮਰੇ ਗਈ। ਉਹ ਬੈਠੇ ਪਾਠ ਕਰ ਰਹੇ ਸਨ ਤਾਂ ਉਸਨੇ ਚਾਹ ਉਹਨਾਂ ਦੇ ਟੇਬਲ ਤੇ ਰੱਖ ਕੇ ਬਾਹਰ ਆ ਗਈ। ਫਿਰ ਆਪਣੀ ਭੂਆ ਦੇ ਕਮਰੇ ਦਾ ਦਰਵਾਜ਼ਾ ਖੜਕਾਇਆ ਤੇ ਜਦ ਉਹਨਾਂ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਜੋਬਨ ਨੇ ਪੈਰੀਂ ਹੱਥ ਲਗਾ ਕੇ ਗਰਮ-ਗਰਮ ਚਾਹ ਉਹਨਾਂ ਨੂੰ ਫੜਾਈ ਤੇ ਆਖਿਰ 'ਚ ਜੈਰੀ ਨੂੰ ਚਾਹ ਫੜਾ ਕੇ ਗੁਰੀ ਦੀ ਚਾਹ ਲੈ ਕੇ ਆਪਣੇ ਕਮਰੇ 'ਚ ਆ ਕੇ ਉਸਦੇ ਮੱਥੇ ਤੇ ਕਿਸ ਕਰਕੇ ਜਗਾਉਂਦੇ ਹੋਏ ਕਹਿਣ ਲੱਗੀ, ਗੁੱਡ ਮਾਰਨਿੰਗ ਸੋਨੇ, ਉੱਠ ਜਾਓ, ਸਵੇਰ ਹੋ ਗਈ ਆ, ਚਾਹ ਪੀ ਲਵੋ।
ਗੁਰੀ ਅੱਖਾਂ ਮਲਦਾ ਉੱਠਿਆ ਤਾਂ ਉਸ ਨੂੰ ਚਾਹ ਫੜਾ ਕੇ ਜਦ ਜੋਬਨ ਜਾਣ ਲੱਗੇ ਤਾਂ ਗੁਰੀ ਉਸ ਦੀ ਬਾਂਹ ਫੜ ਕੇ ਕਹਿਣ ਲੱਗਾ, ਅੱਜ ਸਵੇਰੇ ਸਵੇਰੇ ਹੀ ਮੇਰੇ ਤੇ ਬੜਾ ਪਿਆਰ ਆ ਰਿਹਾ ਹੈ। ਜੋਬਨ, ਸੋਨੇ ਪਿਆਰ ਤਾਂ ਤੁਹਾਡੇ ਤੋਂ ਹਮੇਸ਼ਾ ਹੀ ਬਹੁਤ ਆਉਂਦਾ ਆ, ਪਰ ਜਦ ਟਾਈਮ ਮਿਲਦਾ ਆ ਜਤਾਇਆ ਤਾਂ ਉਦੋਂ ਹੀ ਜਾਂਦਾ ਆ ਨਾ। ਹੁਣ ਤੁਸੀਂ ਉੱਠ ਕੇ ਚਾਹ ਪੀ ਕੇ ਨਹਾ ਧੋ ਤਿਆਰ ਹੋ ਜਾਓ, ਮੈਂ ਉਦੋਂ ਤੱਕ ਰੋਟੀ ਪਾਣੀ ਬਣਾ ਲੈਂਦੀ ਹਾਂ। ਇੰਨਾ ਕਹਿ ਕੇ ਜੋਬਨ ਕਿਚਨ 'ਚ ਆ ਗਈ ਤੇ ਪਹਿਲਾਂ ਉਸਨੇ ਸਬਜ਼ੀ ਕੱਟੀ ਤੇ ਬਣਾਉਣੀ ਸ਼ੁਰੂ ਕਰ ਦਿੱਤੀ, ਫਿਰ ਨਾਲ ਹੀ ਆਟਾ ਗੁੰਨ ਕੇ ਰੱਖ ਲਿਆ। ਸਬਜ਼ੀ ਬਣਨ ਤੋਂ ਬਾਅਦ ਉਸਨੇ ਫਟਾਫਟ ਰੋਟੀਆਂ ਵੀ ਲਾ ਲਈਆਂ। ਜਦ ਤੱਕ ਗੁਰੀ ਤਿਆਰ ਹੋ ਕੇ ਹੇਠਾਂ ਆਇਆ, ਜੋਬਨ ਨੇ ਉਸੇ ਰੋਟੀ ਲੈ ਕੇ ਖਾਣੇ ਵਾਲੇ ਟੇਬਲ ਤੇ ਬੈਠੀ ਇੰਤਜ਼ਾਰ ਕਰ ਰਹੀ ਸੀ। ਗੁਰੀ ਨੇ ਆ ਕੇ ਬੈਠ ਕੇ ਰੋਟੀ ਖਾਧੀ, ਫਿਰ ਜੋਬਨ ਨੇ ਉਸ ਨੂੰ ਲੰਚ ਬਾਕਸ ਫੜਾਇਆ ਤੇ ਉਸ ਨੂੰ ਬਾਹਰ ਤੱਕ ਛੱਡਣ ਲਈ ਉਸ ਦੇ ਨਾਲ ਚੱਲ ਪਈ। ਗੁਰੀ ਆ ਕੇ ਆਪਣੀ ਗੱਡੀ 'ਚ ਬੈਠਿਆ। ਜਦ ਉਸਨੇ ਜੋਬਨ ਵੱਲ ਦੇਖਿਆ ਤਾਂ ਜੋਬਨ ਨੇ ਉਸ ਨੂੰ ਪਿਆਰ ਭਰੀ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।